ਜਲੰਧਰ ਦਿਹਾਤੀ ਦੀ ਥਾਣਾ ਫਿਲੌਰ ਪੁਲਿਸ ਨੇ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਹੇਠ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰੀ ਦੇ ਕੇਸ ਵਿੱਚ ਪੰਜ ਮਹਿਲਾ ਤਸਕਰਾਂ ਨੂੰ ਨਸ਼ੀਲੇ ਕੈਪਸੂਲਾਂ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਪ੍ਰਾਪਤ ਕੀਤੀ ਹੈ। ਪੁਲਿਸ ਅਨੁਸਾਰ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਮਹਿਲਾਵਾਂ ਕਾਫੀ ਸਮੇਂ ਤੋਂ ਵੱਖ-ਵੱਖ ਢੰਗ ਰਾਹੀਂ ਵੱਖ-ਵੱਖ ਇਲਾਕਿਆਂ ਤੋਂ ਨਸ਼ੀਲੇ ਕੈਪਸੂਲ ਖਰੀਦ ਕਰਕੇ ਫਿਲੌਰ ਇਲਾਕੇ ਵਿੱਚ ਸਪਲਾਈ ਕਰ ਰਹੀਆਂ ਸਨ। ਪੁਲਿਸ ਨੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ। ਆਓ ਵੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਐਸਐਚਓ ਸਾਹਿਬ, ਇੱਕ ਨਸ਼ਾ ਤਸਕਰ ਫੜਿਆ ਜ਼ਹਿਰੀਲੀ ਸ਼ਰਾਬ ਸਮੇਤ, ਕਿੰਨੇ ਬੋਤਲਾਂ ਫੜੀਆਂ ਤੇ ਕਿੰਨਾ ਦਾ ਉਹਨਾਂ ਦਾ ਬੈਕਗ੍ਰਾਉਂਡ?
ਅ, ਨਸ਼ੇ ਦੇ ਖਿਲਾਫ ਜੰਗ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਹਰਪਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਹਦਾਇਤਾਂ ਮੁਤਾਬਕ ਥਾਣਾ ਫਿਲੌਰ ਪੁਲਿਸ ਨੇ ਇੱਕ ਦੋਸ਼ੀ ਪ੍ਰਵੀਨ ਅ, ਉਰਫ ਗੁਰੀ ਉਰਫ ਕਾਕਾ ਉਰਫ ਅਜੇ ਪੁੱਤਰ ਸੁਖਦੇਵ ਸਿੰਘ ਵਾਸੀ ਕੜਿਆਨਾ ਨੂੰ ਗ੍ਰਿਫਤਾਰ ਕੀਤਾ ਤੇ ਇਸ ਪਾਸੋਂ ਚਾਲੀ ਲੀਟਰ ਜ਼ਹਿਰੀਲੀ ਸ਼ਰਾਬ ਬਰਾਮਦ ਕੀਤੀ ਹੈ ਤੇ ਇਹ ਅ, ਇਸ ਦੇ ਖਿਲਾਫ ਮੁਕੱਦਮਾ ਅ, ਦਰਜ ਕੀਤਾ ਗਿਆ, ਮੁਕੱਦਮਾ ਨੰਬਰ ਇੱਕ ਸੌ ਬਾਹਠ। ਇਹ ਬੰਦਾ ਸਾਨੂੰ ਇੱਕ ਸੌ ਸੱਤ ਵਟਾ ਪੱਚੀ ਮੁਕੱਦਮੇ 'ਚ ਵੀ ਲੋੜੀਂਦਾ ਸੀ। ਉਸ ਵਕਤ ਵੀ ਇਸ ਇਸ ਦੇ ਸ਼ਰਾਬ ਜ਼ਹਿਰੀਲੀ ਸ਼ਰਾਬ ਦੇਣ ਦਾ ਪਰਚਾ ਸੀ ਤੇ ਇਹ ਜਿਸ ਨੂੰ ਦੇਣ ਗਿਆ ਸੀ, ਅਸੀਂ ਲੇਡੀਜ਼ ਨੂੰ ਕਾਬੂ ਕੀਤਾ ਸੀ ਤੇ ਅ, ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਇਸ ਨੂੰ ਨੋਮੀਨੇਟ ਕੀਤਾ ਸੀ। ਤਦ ਦਾ ਇਹ ਭੱਜਿਆ ਹੋਇਆ ਸੀ। ਇਹਨੇ ਦੁਬਾਰਾ ਆ ਕੇ ਆਪਣਾ ਕੰਮ ਸ਼ੁਰੂ ਕੀਤਾ ਤੇ ਨਾਲ ਹੀ ਅਸੀਂ ਇਸ ਬੰਦੇ ਨੂੰ ਰਾਉਂਡ ਅਪ ਕਰ ਲਿਆ ਤੇ ਇਹ ਦੱਸਣਯੋਗ ਹੈ, ਇਹ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀਗਾ ਤੇ ਜਿਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਜਾਵੇ।
ਜਿੱਦਾਂ ਅੰਮ੍ਰਿਤਸਰ ਦੇ ਏਰੀਆ ਵਿੱਚ ਕਾਫੀ ਜ਼ਹਿਰੀਲੀ ਸ਼ਰਾਬ ਦੇ ਨਾਲ ਡੈਥ ਹੋਈ ਸੀ, ਇਹ ਉਹੀ ਸ਼ਰਾਬ ਹੈ ਜਿਹੜੀ ਇਹ ਇਹਨਾਂ ਨੇ ਸਪਲਾਈ ਕਰ ਰਿਹਾ ਸੀ ਵਿੱਚ?
ਇਸ ਸੰਬੰਧੀ ਤਾਂ ਐਫਐਸਐਲ ਦੀ ਰਿਪੋਰਟ ਤੇ ਕਲੀਅਰ ਹੋਏਗਾ।
ਹਾਂ, ਕੀ ਪੁਰਾਣਾ ਕੀ ਬੈਕਗ੍ਰਾਉਂਡ ਇਹਦਾ ਹੋਰ?
ਇਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਹੈ ਇੱਕ ਸੌ ਸੱਤ ਬਟਾ ਪੱਚੀ ਤੇ ਬਾਕੀ ਤਫਤੀਸ਼ ਜਾਰੀ ਹੈ। ਜੇਕਰ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਏ।
ਕੀ ਰਿਮਾਂਡ ਰਿਮਾਂਡ ਲਿਆ ਜਾ?